ਸ਼ਾਬਾਸ਼ ਬਈ ਸ਼ੇਰੇ, ਸ਼ਾਬਾਸ਼।
ਦੇਖੀ ਜਾਓ ਜੀ, ਦੇਖੀ ਜਾਓ ਤੇ ਸ਼ੇਅਰ ਕਰੀ ਜਾਓ।
ਮਗਰੋਂ ਕਾਫਲਾ ਜੰਡਿਆਲਾ ਕੋਲੋਂ ਕਾਈ।
ਇਹਨੂੰ ਟੈਲੀ ਨੂੰ 1000 ਤੱਕ ਲੈ ਕੇ ਜਾਣਾ ਜਿਹੜੇ ਵੇਖਣ ਵਾਲੇ ਆ। 1000 ਪਹਿਲਾਂ
ਕਿਸਾਨਾਂ ਦਾ ਦਿੱਲੀ ਚਲੋ ਅੰਦੋਲਨ ਭਲਕੇ 13 ਫਰਵਰੀ ਤੋਂ ਸ਼ੁਰੂ ਹੋ ਰਿਹਾ ਹੈ, ਪਰ ਕਿਸਾਨ ਇੱਕ ਦਿਨ ਪਹਿਲਾਂ ਹੀ shambhu border ਤੇ ਪਹੁੰਚਣਾ ਸ਼ੁਰੂ ਹੋ ਗਏ ਨੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਸਰਵਣ ਸਿੰਘ ਪੰਧੇਰ ਦੀ ਅਗਵਾਈ 'ਚ ਇੱਕ ਵੱਡਾ ਕਾਫਲਾ 12 ਫਰਵਰੀ ਦੀ ਸਵੇਰ ਬਿਆਸ ਤੋਂ ਰਵਾਨਾ ਹੋਇਆ ਹੈ। ਭਲਕੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਸੀ, ਜਿਸ ਤੋਂ ਬਾਅਦ ਕਿਸਾਨਾਂ ਨੇ ਬਿਆਸ ਦੇ ਨੇੜੇ ਆ ਕੇ ਮੋਰਚੇ ਲਾ ਲਏ ਸੀ ਅਤੇ ਅੱਜ ਸਵੇਰੇ ਹੀ ਕਿਸਾਨਾਂ ਨੂੰ ਸਰਵਣ ਸਿੰਘ ਪੰਧੇਰ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ।
ਹੱਥ ਦਾ ਤੋਂ ਆ ਬਈ ਨਵੇਂ ਮਾਡਲ ਆ ਕਰਤਾਰ 4x4 ਬਈ ਕਰਤਾਰ ਚੱਕ ਮਿਸ਼ਰੀ ਖਾਂ ਆ ਸੋਨਾਲੀਕਾ ਬਾਈ, ਸੋਨਾਲੀਕਾ ਬਸ।
400 400 ਕਾਰਡ ਤੱਕ ਇਹ ਟੈਲੀ।
ਹਾਂ, ਲਗਾਤਾਰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅਪੀਲ ਕਰਦੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, 1000 ਬੰਦਾ, 2000 ਬੰਦਾ ਦੇਖੇ ਬਈ।
ਇੱਕ ਵਾਰੀ ਅਪੀਲ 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 ਕਰ ਦਿਓ ਇੱਕ ਵਾਰੀ ਫਿਰ 500 ਟੱਪ। ਹਾਂਜੀ, ਬਹੁਤ ਵਧੀਆ ਜੀ।
ਹਾਂ, ਚਲੋ ਹਾਂ,
ਆ ਬੁਲਾਰਾ।
ਲਗਾਤਾਰ ਕਾਫਲਾ। ਸ਼ਾਬਾਸ਼ ਬਈ ਸ਼ੇਰੇ, ਸ਼ਾਬਾਸ਼।
ਦੇਖੀ ਜਾਓ ਜੀ, ਦੇਖੀ ਜਾਓ ਤੇ ਸ਼ੇਅਰ ਕਰੀ ਜਾਓ।
ਮਗਰੋਂ ਕਾਫਲਾ ਜੰਡਿਆਲਾ ਕੋਲੋਂ ਕਾਈ।
ਇਹਨੂੰ ਟੈਲੀ ਨੂੰ 1000 ਤੱਕ ਲੈ ਕੇ ਜਾਣਾ ਜਿਹੜੇ ਵੇਖਣ ਵਾਲੇ ਆ। 1000 ਪਹਿਲਾ ਟਾਰਗੇਟ 1000 ਦਾ ਆ। 562 ਦੀ ਜਿਹੜੀ ਟਾਲੀ ਆ, ਉਹਨੂੰ ਅਸੀਂ 1000 ਤੱਕ ਲੈ ਕੇ ਜਾਣਾ ਪਹਿਲਾ ਟਾਰਗੇਟ। ਟਰਾਲੀਆਂ ਅਜੇ ਅੱਧ ਤੱਕ ਨਹੀਂ ਪਹੁੰਚੀਆਂ, ਟਰਾਲੀਆਂ ਅੱਧੀਆਂ ਨਹੀਂ ਹੈਗੀਆਂ ਹਲੇ।
ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ।
ਟਰਾਲੀਆਂ ਹਲੇ ਸ਼ੁਰੂਆਤ ਹੋਈ ਟਰਾਲੀਆਂ ਦੀ।
ਅਰਜਨ ਚੱਲਿਆ ਬਈ, ਅਰਜਨ, ਅਰਜਨ ਜਾ ਰਿਹਾ ਬਈ,
608, ਬਹੁਤ ਵਧੀਆ ਵੀਰ ਮੇਰੇ, ਸ਼ੇਅਰ ਕਰਦੇ ਨੂੰ ਵੱਧ ਤੋਂ ਵੱਧ।
ਅਰਜਨ ਜਾ ਰਿਹਾ।
ਉਧਰ ਇਸ ਤੋਂ ਪਹਿਲਾਂ ਕਿਸਾਨ ਕੱਲ੍ਹ ਤੋਂ ਹੀ ਬਿਆਸ ਦੇ ਨੇੜਲੇ ਇਲਾਕੇ 'ਚ ਡਟੇ ਹੋਏ ਸੀ। ਕਿਸਾਨ ਆਗੂਆਂ ਮੁਤਾਬਕ ਕਰੀਬ 3 ਤੋਂ 4 ਕਿਲੋਮੀਟਰ ਦਾ ਕਾਫਲਾ ਬਿਆਸ ਦੇ ਨੇੜੇ ਰੁਕਿਆ ਹੋਇਆ ਸੀ ਅਤੇ ਜਿਵੇਂ-ਜਿਵੇਂ ਕਾਫਲਾ ਅੱਗੇ ਵਧਦਾ ਜਾਵੇਗਾ, ਇਸ ਵਿੱਚ ਹੋਰਨਾਂ ਜ਼ਿਲ੍ਹਿਆਂ ਦੇ ਕਿਸਾਨ ਸ਼ਾਮਿਲ ਹੁੰਦੇ ਜਾਣਗੇ ਅਤੇ ਅੱਜ ਸ਼ਾਮ ਤੱਕ ਕਿਸਾਨਾਂ ਦੇ shambhu border ਪਹੁੰਚਣ ਦੀ ਉਮੀਦ ਜਤਾਈ ਜਾ ਰਹੀ ਹੈ।
जय जवान जय kisan। जैसा कि आप सबको मालूम है कि पूरे देश का kisan 13 फरवरी दिल्ली कूच के लिए तैयार है। ये हम ब्यास अमृतसर के अंदर खड़े हैं, जहां पर kisan मजदूर संघर्ष समिति पंजाब का जो बड़ा काफिला है वो आप देख सकते हो पीछे तक और दूसरी तरफ उस रोड से वो टोटल अगर देखा जाए तो ये लगभग 3 किलोमीटर से ऊपर का एक राउंड बनकर जहां पर दो दो की तरह ट्रैक्टरों की लाइनें खड़ी हैं। तो kisan Delhi जाने के लिए तैयार हैं। कल यहां से काफिला निकलेगा सुबह 8 बजे के करीब दिल्ली की तरफ, जिसका ठहराव जो रास्ते में लुधियाना से, जलंधर से, सभी शहरों से, फगवाड़ा से इकट्ठे होते हुए kisan Delhi की तरफ shambhu border की तरफ बढ़ेंगे। सरकार, हमें पता चला है कि सिंघू बॉर्डर पर किले गाड़ने का काम कर रही है, टिकरी बॉर्डर को रोकने का काम कर रही है और घग्गर नदी है जिसके अंदर पता नहीं कहां से इन्होंने वो पानी छोड़ा है और बड़े तेज बहाव के साथ इन्होंने पानी छोड़ दिया है। जनता को परेशान किया जा रहा है, रूट बदल दिए गए हैं, इंटरनेट बंद कर दिया गया है, जिससे ना जाने कितने करोड़ों का लोगों को नुकसान होगा। जो छोटा व्यापारी है, जो आजकल जो डिजिटल मनी है उसका प्रयोग करता है। जैसे लोग बच्चों की पढ़ाई का समय है, लोग बच्चे स्कूलों के एग्जाम के लिए तैयारी कर रहे हैं, बहुत से लोगों को विदेश यात्रा करनी है, उनके विदेश के रूट हैं और शादियां हैं और बहुत से ऐसे इमरजेंसी काम है, जैसे किसी को मेडिकल का है या किसी को कोई दुर्घटना हो गई है, उसके अंदर जाना है। सरकार सब कुछ करेगी, लेकिन किसानों को MSP, खरीद गारंटी कानून नहीं देगी। तो आज इतिहास लिख चुके हैं kisan और इतिहास गवाह रहेगा कि कौन साथ खड़ा था, कौन विरोध में खड़ा था, कौन दिल्ली जाने के लिए तैयार था। इस तानाशाह सरकार के खिलाफ मैं आपको दो बातें स्पष्ट कर देना चाहता हूं कि मुद्दे सबके हैं। जो पैरामिलिट्री फोर्सेस हैं उनके मुद्दे हैं, अग्निवीर है उनका वन पेंशन का रैंक है। kisan मजदूर सबकी लड़ाई लड़ रहा है, खिलाड़ियों की लड़ाई लड़ रहा है। मणिपुर में जो दंगे हुए थे उनके लिए kisan खड़े हुए, नूह के दंगों को रोकने के लिए kisan खड़े हुए, अब मजदूरों के लिए पूरे विपक्ष की लड़ाई kisan।
ਦੱਸ ਦਈਏ ਕਿ ਕੱਲ ਰਾਤ ਤੋਂ ਹੀ kisan ਵੱਡੀ ਗਿਣਤੀ 'ਚ ਸੜਕਾਂ ਤੇ ਹੀ ਰੁਕੇ ਹੋਏ ਸੀ ਤੇ ਜਿਵੇਂ ਹੀ 12 ਫਰਵਰੀ ਦਾ ਦਿਨ ਚੜ੍ਹਿਆ, ਕਿਸਾਨਾਂ ਨੇ ਦਿੱਲੀ ਵੱਲ ਚਾਲੇ ਪਾ ਦਿੱਤੇ। ਉਧਰ shambhu border ਤੇ ਵੱਡੀ ਗਿਣਤੀ ਵਿੱਚ haryana ਪੁਲਿਸ ਅਤੇ ਹੋਰ ਸੁਰੱਖਿਆ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਕਿਸਾਨਾਂ ਨੂੰ ਰੋਕਣ ਲਈ ਵੱਡੀਆਂ ਵੱਡੀਆਂ ਰੋਕਾਂ ਲਾ ਕੇ ਸੜਕਾਂ ਨੂੰ ਬੰਦ ਕਰ ਦਿੱਤਾ ਗਿਆ, ਜਦਕਿ ਘੱਗਰ ਦਰਿਆ ਵਿੱਚ ਵੀ ਵੱਡੇ ਟੋਏ ਪੁੱਟ ਦਿੱਤੇ ਗਏ ਨੇ ਅਤੇ ਘੱਗਰ ਦਰਿਆ 'ਚ ਪਾਣੀ ਛੱਡਿਆ ਗਿਆ ਤਾਂ ਕਿ ਕਿਸਾਨਾਂ ਦੇ ਟਰੈਕਟਰ ਘੱਗਰ ਦਰਿਆ ਦੇ ਅੰਦਰ ਨੂੰ ਹੋ ਕੇ ਦਿੱਲੀ ਵੱਲ ਨਾ ਜਾ ਸਕਣ। ਸਿਰਫ shambhu border ਹੀ ਨਹੀਂ, ਕਿਸਾਨਾਂ ਨੂੰ ਰੋਕਣ ਲਈ ਪੰਜਾਬ ਦੇ ਸਾਰੇ ਬਾਰਡਰਾਂ ਨੂੰ ਸੀਲ ਕਰ ਦਿੱਤਾ ਗਿਆ। ਇਹ ਤਸਵੀਰਾਂ haryana ਤੋਂ ਡੱਬਵਾਲੀ ਰੋਡ ਦੀਆਂ ਨੇ, ਜਿੱਥੇ ਕਿ ਰੋਕਾਂ ਲਾ ਕੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਰਡਰਾਂ ਨੂੰ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ, ਜਦਕਿ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੀ ਤਾਇਨਾਤ ਕੀਤੀ ਗਈ ਹੈ। ਤਾਂ ਹੁਣ ਸਭ ਨੂੰ ਇੰਤਜ਼ਾਰ 13 ਫਰਵਰੀ ਦਾ ਹੈ, ਕਿਉਂਕਿ 13 ਫਰਵਰੀ ਨੂੰ kisan ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕਰਨਗੇ, ਜਦਕਿ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕਣ ਲਈ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਕੀ kisan ਇਹਨਾਂ ਰੋਕਾਂ ਨੂੰ ਤੋੜਦਿਆਂ ਅੱਗੇ ਵਧਣਗੇ ਜਾਂ ਫਿਰ ਕਿਸਾਨਾਂ ਦੇ ਇਹ ਵੱਡੇ ਕਾਫਲੇ shambhu border ਜਾਂ ਫਿਰ ਹੋਰਨਾਂ ਬਾਰਡਰਾਂ ਤੇ ਆ ਕੇ ਰੁਕ ਜਾਣਗੇ। Bureau report, Central Punjab TV.